ਨਟ ਮਹਲਾ ਚੌਥਾ। ਰਾਮ ਹਰ ਅੰਮ੍ਰਿਤ ਸਰ ਨਵਾਰੇ, ਸਤਿਗੁਰ ਗਿਆਨ ਮਜਨ ਹੈ ਨੀਕੋ, ਮਿਲ ਕਲਮਲ ਪਾਪ ਉਤਾਰੇ। ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ, ਜੋ ਕਿ ਅਸ਼ਟਪਦੀਆਂ ਦੇ ਰੂਪ ਦੇ ਵਿੱਚ ਹੈ। ਆਓ ਅੱਜ ਤੀਸਰੀ ਅਸ਼ਟਪਦੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌਂ ਸੌ ਇਕਿਆਸੀ ਅਤੇ ਨੌਂ ਸੌ ਬਿਆਸੀ ਅੰਗ ਉੱਤੇ ਸੁਸ਼ੋਭਿਤ ਹੈ, ਆਓ ਇਹਨਾਂ ਦੇ ਪਹਿਲੇ ਦੋ ਪਦਿਆਂ ਅਤੇ ਰਹਾਉ ਦੀ ਪੰਕਤੀਆਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਰਾਮ ਹਰ ਅੰਮ੍ਰਿਤ ਸਰ ਨਾਵਾਰੇ। ਹੇ ਰਾਮ, ਹੇ ਹਰੀ, ਜਿਹੜੇ ਵੀ ਮਨੁੱਖ ਨੂੰ ਤੁਸੀਂ ਮਿਹਰ ਕਰਕੇ ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਵਿੱਚ, ਅੰਮ੍ਰਿਤ ਸਰ, ਅੰਮ੍ਰਿਤ ਸਰੋਵਰ ਦੇ ਵਿੱਚ, ਅੰਮ੍ਰਿਤ ਉਹ ਜਲ ਜੋ ਆਤਮਿਕ ਜੀਵਨ ਦੇਣ ਵਾਲਾ ਹੈ, ਉਸ ਜਲ ਦੇ ਵਿੱਚ ਜਿਹੜਾ ਵੀ ਆਪਣੇ ਮਨ ਦੇ ਨਾਲ ਇਸ਼ਨਾਨ ਕਰਦਾ ਹੈ, ਜਿਹੜਾ ਵੀ ਆਪਣੇ ਮਨ ਦੇ ਨਾਲ ਉਸ ਦੇ ਵਿੱਚ ਇਸ਼ਨਾਨ ਕਰਦਾ ਹੈ, ਰਾਮ ਹਰ ਅੰਮ੍ਰਿਤ ਸਰ ਨਾਵਾਰੇ। ਕਿਉਂਕਿ ਅੰਮ੍ਰਿਤ ਸਰੋਵਰ ਜੋ ਹੈ, ਆਤਮਿਕ ਜੀਵਨ ਦੇਣ ਵਾਲਾ ਜਲ ਜੋ ਹੈ, ਇਸ ਦੇ ਵਿੱਚ ਇਸ਼ਨਾਨ ਜੋ ਹੈ ਮਨ ਦਾ ਹੀ ਇਸ਼ਨਾਨ ਹੈ, ਤਨ ਦਾ ਇਸ਼ਨਾਨ ਨਹੀਂ, ਮਨ ਦਾ ਇਸ਼ਨਾਨ ਹੈ। ਕਿਉਂਕਿ ਮਨ ਨੂੰ ਹੀ ਜਨਮਾਂ ਜਨਮਾਂ ਤੋਂ ਕਾਲਖ ਲੱਗੀ ਹੋਈ ਹੈ ਅਤੇ ਮਨ ਧੋਣ ਦੇ ਨਾਲ ਹੀ ਅੰਦਰ ਆਤਮਿਕ ਜੀਵਨ ਦੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਮਨ ਮੈਲੇ ਸਭ ਕਿਛ ਮੈਲਾ, ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਤਨ ਧੋਣ ਦੇ ਨਾਲ ਇਹ ਮਨ ਤੇ ਜੋ ਮੈਲ ਲੱਗੀ ਹੋਈ ਹੈ ਉਹ ਨਹੀਂ ਧੁੱਪਦੀ, ਕਿਉਂਕਿ ਇਸ ਮਨ ਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ। ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਜਨਮ ਜਨਮ ਕੀ, ਕਈ ਹੀ ਜਨਮਾਂ ਦੀਆਂ ਇਸ ਮਨ ਨੂੰ ਵਿਕਾਰਾਂ ਦੀ ਮੈਲ ਚੜੀ ਹੋਈ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ। ਇਹ ਪੂਰਾ ਕਾਲਾ ਹੋਇਆ ਹੋਇਆ ਜਨਮਾਂ ਜਨਮਾਂ ਦੀ ਮੈਲ ਦੇ ਨਾਲ। ਕਿਸ ਤਰ੍ਹਾਂ ਕਾਲਾ ਹੋਇਆ ਹੋਇਆ, ਕਿਸ ਤਰ੍ਹਾਂ ਦਾ ਕਾਲਾ ਹੈ, ਸਤਿਗੁਰੂ ਜੀ ਉਪਦੇਸ਼ ਕਰਦੇ ਆ, ਖਨਲੀ ਧੋਤੀ ਊਜਲ ਨਾ ਹੋਵਈ, ਜੋ ਸੌ ਧੋਵਣ ਪਾ। ਖਨਲੀ ਕੋਹਲੂ ਜਿਹੜਾ ਤੇਲ ਕੱਢਦੇ ਹਨ ਜਿੱਥੇ, ਉਹਨਾਂ ਦੇ ਕੋਲ ਜੋ ਇੱਕ ਕੱਪੜਾ ਹੁੰਦਾ ਜਿਹਦੇ ਨਾਲ ਕਿ ਉਹ ਆਪਣੇ ਕੋਹਲੂ ਨੂੰ ਅੰਦਰੋਂ ਸਾਫ਼ ਕਰਦੇ ਹਨ, ਉਸ ਤੇ ਇਤਨੀ ਮੈਲ ਚੜ੍ਹ ਜਾਂਦੀ ਹੈ ਕਿ ਉਸ ਨੂੰ ਭਾਵੇਂ ਸੌ ਵਾਰੀ ਧੋਇਆ ਜਾਵੇ ਤਾਂ ਉਹ ਸਾਫ਼ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਕਹਿੰਦੇ ਹਨ ਕਿ ਇਸ ਮਨ ਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ। ਇਹ ਮੈਲ ਧੁੱਪਦੀ ਹੈ ਉਸ ਵਾਹਿਗੁਰੂ ਦੇ ਨਾਮ ਦੇ ਨਾਲ, ਉਸ ਵਾਹਿਗੁਰੂ ਦੇ ਅੰਮ੍ਰਿਤਮਈ ਨਾਮ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ। ਤੋ ਸਤਿਗੁਰੂ ਜੀ ਵੀ ਇੱਥੇ ਸਾਨੂੰ ਉਪਦੇਸ਼ ਕਰਦੇ ਹਨ, ਰਾਮ ਹਰ ਅੰਮ੍ਰਿਤ ਸਰ ਨਵਾਰੇ। ਹੇ ਰਾਮ, ਹੇ ਹਰੀ, ਜਿਹੜਾ ਵੀ ਮਨੁੱਖ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣੇ ਮਨ ਨੂੰ ਆਤਮਿਕ ਜੀਵਨ ਦੇਣ ਵਾਲੇ ਜਲ ਦੇ ਵਿੱਚ ਨਵਾਉਂਦਾ ਹੈ, ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ। ਉਹ ਨਾਮ ਜਲ ਕੀ ਹੈ? ਕਿਉਂਕਿ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ, ਬਾਣੀ ਗੁਰੂ, ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ, ਬਾਣੀ ਦੇ ਵਿੱਚ ਉਹ ਅੰਮ੍ਰਿਤ ਹੈ, ਉਹ ਆਤਮਿਕ ਜੀਵਨ ਦੇਣ ਵਾਲਾ ਜੋ ਜਲ ਹੈ ਉਹ ਬਾਣੀ ਦੇ ਵਿੱਚ ਹੈ। ਬਾਣੀ ਦੇ ਨਾਲ ਜੁੜਨ ਦੇ ਨਾਲ ਫਿਰ ਉਹ ਅੰਮ੍ਰਿਤ ਦੀ ਪ੍ਰਾਪਤੀ ਹੁੰਦੀ ਹੈ, ਉਹ ਆਤਮਿਕ ਜਲ ਦੀ ਪ੍ਰਾਪਤੀ ਹੁੰਦੀ ਹੈ, ਜਿਸ ਦੇ ਵਿੱਚ ਫਿਰ ਇਹ ਮਨ ਨਹਾ ਕੇ ਆਪਣੇ ਸਾਰੇ ਪਾਪ, ਜਨਮਾਂ ਜਨਮਾਂ ਦੀ ਮਲ ਜੋ ਹੈ ਉਹ ਲਾਹ ਦਿੰਦਾ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਦੇ ਵਿੱਚ ਉਹ ਨਾਮ ਰੂਪੀ ਅੰਮ੍ਰਿਤ ਹੈ, ਆਤਮਿਕ ਜੀਵਨ ਦੇਣ ਵਾਲਾ ਜਲ ਹੈ, ਸਾਰੇ ਸੰਭਾਲਦਾ ਹੈ ਅਤੇ ਗੁਰੂ ਦਾ ਸਿੱਖ ਜੋ ਹੈ ਇਸ ਨਾਮ ਨੂੰ ਆਪਣੇ ਹਿਰਦੇ ਵਿੱਚ ਸਦਾ ਸੰਭਾਲਦਾ ਹੈ। ਇਹ ਸਾਰੇ ਅੰਮ੍ਰਿਤ ਦਾ, ਅੰਮ੍ਰਿਤ ਦੇ ਨਾਲ ਐਡਜੈਕਟਿਵ ਨਹੀਂ ਹੈ, ਸਾਰੇ ਸ਼ਬਦ ਜੋ ਹੈ ਇਹ ਸੰਭਾਲਦਾ ਹੈ, ਆਪਣੇ ਹਿਰਦੇ ਦੇ ਵਿੱਚ ਸੰਭਾਲਦਾ ਹੈ, ਕਿਉਂਕਿ ਅੰਮ੍ਰਿਤ ਤਾਂ ਇੱਕੋ ਹੀ ਹੈ। ਉਸ ਵਾਹਿਗੁਰੂ ਦਾ ਨਾਮ ਜਲ ਜੋ ਹੈ, ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਜੋ ਹੈ ਉਹ ਇੱਕੋ ਹੀ ਹੈ, ਉਹ ਨਾਮ ਹੈ ਅਤੇ ਗੁਰੂ ਦਾ ਸਿੱਖ ਇਸ ਨਾਮ ਨੂੰ ਆਪਣੇ ਹਿਰਦੇ ਵਿੱਚ ਸੰਭਾਲਦਾ ਹੈ। ਸੋ ਇਹ ਬਾਣੀ ਹੈ ਜੋ ਆਤਮਿਕ ਜੀਵਨ ਦੇਣ ਵਾਲਾ ਜਲ ਹੈ। ਜੋ ਗੁਰੂ ਦਾ ਸਿੱਖ ਹੈ ਉਹ ਇਸ ਆਤਮਿਕ ਜੀਵਨ ਦੇਣ ਵਾਲੇ ਜਲ ਦੇ ਵਿੱਚ ਆਪਣੇ ਮਨ ਦਾ ਇਸ਼ਨਾਨ ਕਰਾਉਂਦਾ ਹੈ। ਸਤਿਗੁਰ ਗਿਆਨ ਮਜਨ ਹੈ ਨੀਕੋ, ਮਿਲ ਕਲਮਲ ਪਾਪ ਉਤਾਰੇ। ਫਿਰ ਜਿਹੜਾ ਵੀ ਕੋਈ ਮਨੁੱਖ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਵਿੱਚ ਆਪਣੇ ਮਨ ਦਾ ਇਸ਼ਨਾਨ ਕਰਾਉਂਦਾ ਹੈ, ਉਸ ਦੇ ਸਾਰੇ ਹੀ ਜੋ ਕਲਮਲ ਅਤੇ ਪਾਪ ਹਨ ਉਹ ਉਤਰ ਜਾਂਦੇ ਹਨ। ਮਿਲ ਗੁਰੂ ਨੂੰ ਮਿਲ ਕੇ ਇਸ ਆਤਮਿਕ ਜੀਵ ਆ ਜੀਵਨ ਦੇਣ ਵਾਲੇ ਨਾਮ ਜਲ ਦੇ ਵਿੱਚ ਮਨ ਦਾ ਇਸ਼ਨਾਨ ਕਰਾ ਕੇ ਫਿਰ ਉਹ ਆਪਣੇ ਅੰਦਰੋਂ ਜੋ ਸਾਰੇ ਹੀ ਵਿਕਾਰ ਹਨ, ਸਾਰੇ ਹੀ ਪਾਪ ਹਨ, ਇਹਨਾਂ ਨੂੰ ਉਤਾਰ ਲੈਂਦਾ ਹੈ। ਸਤਿਗੁਰ ਗਿਆਨ ਮਜਨ ਹੈ ਨੀਕੋ। ਗੁਰੂ ਦੀ ਬਖਸ਼ੀ ਹੋਈ ਜੋ ਗਿਆਨ ਹੈ, ਆਤਮਿਕ ਜੀਵਨ ਦੀ ਜੋ ਸੋਝੀ ਹੈ, ਇਸ ਦੇ ਵਿੱਚ ਗੁਰੂ ਸਰੋਵਰ ਦੇ ਵਿੱਚ ਇਸ ਆਤਮਿਕ ਜੀਵਨ ਦੀ ਸੂਝ ਪ੍ਰਾਪਤ ਕਰਕੇ ਗੁਰੂ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ, ਇਹੀ ਸਭ ਤੋਂ ਸੋਹਣਾ ਇਸ਼ਨਾਨ ਹੈ, ਨੀਕੋ ਸਭ ਤੋਂ ਚੰਗਾ ਹੈ। ਸਤਿਗੁਰ ਗਿਆਨ ਮਜਨ ਹੈ ਨੀਕੋ, ਮਿਲ ਕਲਮਲ ਪਾਪ ਉਤਾਰੇ। ਰਹਾਉ। ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਣਕ ਉਧਾਰੇ। ਸੰਗਤ ਕਾ ਗੁਣ, ਸਤਿਗੁਰੂ ਦੀ ਸੰਗਤ ਦੇ ਵਿੱਚ ਆ ਕੇ ਬੈਠ ਕੇ ਜੇ ਉਸ ਵਾਹਿਗੁਰੂ ਦਾ ਨਾਮ ਜਪਿਆ ਜਾਵੇ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਨਾਲ ਜੁੜਿਆ ਜਾਵੇ, ਤਾਂ ਸਤਿਗੁਰੂ ਜੀ ਉਪਦੇਸ਼ ਕਹਿੰਦੇ ਹਨ, ਸੰਗਤ ਕਾ ਗੁਣ ਬਹੁਤ ਅਧਿਕਾਈ। ਸੰਗਤ ਦਾ ਗੁਣ ਬਹੁਤ ਹੀ ਜ਼ਿਆਦਾ ਹੈ। ਉਹ ਸੰਗਤ ਜਿੱਥੇ ਕਿ ਨਾਮ ਜਪਿਆ ਜਾਂਦਾ ਹੈ, ਉਹ ਸੰਗਤ ਸੰਗਤ ਹੈ ਹੀ ਉਹ ਹੈ ਜਿੱਥੇ ਉਸ ਵਾਹਿਗੁਰੂ ਦਾ ਸਿਰਫ ਨਾਮ ਹੀ ਜਪਿਆ ਜਾਂਦਾ ਹੈ, ਹੋਰ ਕੋਈ ਗੱਲ ਨਹੀਂ, ਸਿਰਫ ਉਸ ਵਾਹਿਗੁਰੂ ਦੇ ਗੁਣ ਗਾਏ ਜਾਂਦੇ ਹਨ, ਉਹੀ ਸਤ ਸੰਗਤ ਹੈ। ਤਾਂ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸੰਗਤ ਕਾ ਗੁਣ ਬਹੁਤ ਅਧਿਕਾਈ, ਕਿ ਸੰਗਤ ਦੇ ਵਿੱਚ ਬਹੁਤ ਹੀ ਗੁਣ ਹਨ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ ਕਿ ਸੰਗਤ ਕਾ ਗੁਣ ਬਹੁਤ ਅਧਿਕਾਈ, ਕਿ ਸੰਗਤ ਦੇ ਵਿੱਚ ਬਹੁਤ ਗੁਣ ਪੈਦਾ ਹੋ ਜਾਂਦੇ ਹਨ। ਜਦੋਂ ਅਸੀਂ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ, ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਜੁੜਦੇ ਹਾਂ, ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਵਿੱਚ ਆਪਣੀ ਸੁਰਤ ਜੋੜਦੇ ਹਾਂ, ਸਿਮਰਨ ਕਰਦੇ ਹਾਂ, ਤਾਂ ਸਾਡੇ ਅੰਦਰ ਉਸ ਵਾਹਿਗੁਰੂ ਦੇ ਜੋ ਦੈਵੀ ਗੁਣ ਹਨ ਉਹ ਪੈਦਾ ਹੋ ਜਾਂਦੇ ਹਨ। ਸਤ, ਸੰਤੋਖ, ਦਇਆ, ਧਰਮ, ਧੀਰਜ ਆਦਿ ਇਹ ਸਾਰੇ ਦੈਵੀ ਗੁਣ ਜੋ ਹਨ ਇਹ ਸੰਗਤ ਦੇ ਵਿੱਚੋਂ ਹੀ ਪ੍ਰਾਪਤ ਹੁੰਦੇ ਹਨ। ਪੜ ਸੂਆ ਗਣਕ ਉਧਾਰੇ। ਹੁਣ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸੰਗਤ ਦਾ ਗੁਣ ਕੀ ਹੈ, ਸੰਗਤ ਦੇ ਵਿੱਚ ਨਾਮ ਜਪਣ ਦੇ ਨਾਲ ਸਾਨੂੰ ਕੀ ਕੁਛ ਦੀ ਪ੍ਰਾਪਤੀ ਹੁੰਦੀ ਹੈ। ਪੜ ਸੂਆ ਗਣਕ ਉਧਾਰੇ, ਗਣਕ ਗਣਕਾ, ਪੜ ਸੂਆ, ਸੂਏ ਨੂੰ ਪੜ੍ਹਾ ਕੇ, ਉਧਾਰੇ, ਉਸ ਗਣਕਾ ਦਾ ਉਧਾਰ ਹੋ ਗਿਆ। ਇਹ ਗਣਕਾ ਜੋ ਕਿ ਵੇਸ਼ਿਆ ਕੰਮ ਦੇ ਵਿੱਚ ਪਈ ਹੋਈ ਸੀ, ਇੱਕ ਦਿਨ ਇੱਕ ਸਾਧੂ ਉੱਥੋਂ ਲੰਘ ਰਹੇ ਸਨ, ਬਾਰਿਸ਼ ਹੋ ਰਹੀ ਸੀ, ਇਸ ਕਰਕੇ ਉਹ ਉਸ ਵੇਸ਼ਵਾ ਗਣਕਾ ਦੇ ਘਰ ਦੇ ਮੋਹਰੇ ਕੋ ਉੱਥੇ ਰੁਕ ਗਏ। ਜਦੋਂ ਉਸ ਵੇਸ਼ਵਾ ਨੇ ਦੇਖਿਆ ਕਿ ਕੋਈ ਮਹਾਂਪੁਰਸ਼ ਹੈ, ਸਾਧੂ ਹੈ, ਉਹਨਾਂ ਨੇ ਉਸ ਨੂੰ ਕਿਹਾ ਕਿ ਤੁਸੀਂ ਆਓ, ਅੰਦਰ ਬੈਠ ਜਾਓ। ਉਹ ਝਿਜਕਦੇ ਹੋਏ ਅੰਦਰ ਗਏ, ਪਰ ਉਸ ਵੇਸ਼ਵਾ ਨੇ ਕਿਹਾ ਕਿ ਮੇਰੇ ਧੰਨ ਭਾਗ ਹਨ ਕਿ ਤੁਹਾਡੇ ਵਰਗੇ ਸਾਧੂ ਮਹਾਂਪੁਰਸ਼ ਆਏ ਹਨ। ਉਹ ਬਾਰਿਸ਼ ਦੇ ਕਾਰਨ ਉਹਨਾਂ ਨੂੰ ਉੱਥੇ ਰਾਤ ਕੱਟਣੀ ਪਈ। ਰਾਤ ਉਹਨਾਂ ਨੇ ਆਪਣੇ ਸਤ ਸੰਗ ਦੇ ਵਿੱਚ ਸਾਰੀ ਰਾਤ ਲੰਘਾਈ। ਸਵੇਰੇ ਉੱਠੇ, ਉਹਨਾਂ ਨੂੰ ਇਸ ਤਰ੍ਹਾਂ ਲੱਗਾ ਕਿ ਇਹ ਵੇਸ਼ਵਾ ਦਾ ਕੁਛ ਹਿਰਦਾ ਜੋ ਹੈ ਉਸ ਪਰਮਾਤਮਾ ਦੇ ਨਾਲ ਜੁੜ ਸਕਦਾ ਹੈ। ਉਸ ਸਾਧੂ ਨੇ ਵੇਸ਼ਵਾ ਨੂੰ ਇੱਕ ਤੋਤਾ ਫੜਾਇਆ, ਜੋ ਇੱਥੇ ਇਸ ਪੰਕਤੀ ਦੇ ਵਿੱਚ ਸਤਿਗੁਰੂ ਜੀ ਉਹ ਫਰਮਾ ਰਹੇ ਹਨ। ਪੜ ਸੂਆ, ਸੂਆ ਤੋਤਾ, ਪੜ ਉਸ ਨੂੰ ਪੜ੍ਹਾ ਕੇ, ਗਣਕ ਗਣਕਾ ਉਧਾਰੇ, ਉਸ ਦਾ ਆਧਾਰ ਹੋ ਗਿਆ। ਸਾਧੂ ਨੇ ਗਣਕਾ ਨੂੰ ਇੱਕ ਤੋਤਾ ਦਿੱਤਾ ਤੇ ਕਿਹਾ ਕਿ ਜਦੋਂ ਤੂੰ ਇਸ ਦੇ ਸਾਹਮਣੇ ਰਾਮ ਰਾਮ ਕਹੇਂਗੀ ਤਾਂ ਇਹ ਤੋਤਾ ਵੀ ਰਾਮ ਰਾਮ ਕਹੇਗਾ। ਤੂੰ ਇਸ ਦੇ ਮੋਹਰੇ ਬੈਠ ਕੇ ਸਵੇਰੇ ਹਰ ਰੋਜ਼ ਰਾਮ ਰਾਮ ਕਰਨਾ ਹੈ, ਅੱਗੇ ਤੇ ਤੋਤਾ ਵੀ ਇਹ ਰਾਮ ਰਾਮ ਕਹੇਗਾ। ਤੂੰ ਇਸ ਨੂੰ ਬੁਲਾਣਾ ਹੈ ਰਾਮ ਰਾਮ। ਤੋ ਗਣਕਾ ਹਰ ਰੋਜ਼ ਸਵੇਰੇ ਉੱਠਦੀ, ਇਸ਼ਨਾਨ ਕਰਦੀ, ਇਸ਼ਨਾਨ ਕਰਕੇ ਬੈਠ ਕੇ ਉਸ ਤੋਤੇ ਦੇ ਅੱਗੇ ਰਾਮ ਰਾਮ ਕਹਿੰਦੀ।
ਰਾਮ ਰਾਮ ਕਹਿੰਦੀ, ਹਰ ਰੋਜ਼ ਹੀ ਰਾਮ ਰਾਮ ਇਸ ਤਰ੍ਹਾਂ ਉਚਾਰਦੀ ਹੈ ਤੇ ਤੋਤਾ ਵੀ ਰਾਮ ਰਾਮ ਬੋਲਦਾ। ਇਹ ਉਹ ਸਾਧੂ ਦੀ ਇੱਕ ਜੁਗਤੀ ਸੀਗੀ ਕਿ ਕਿਸ ਤਰ੍ਹਾਂ ਉਸ ਨੂੰ ਤਾਰਨਾ ਹੈ। ਇਸ ਤਰ੍ਹਾਂ ਰਾਮ ਰਾਮ ਰੋਜ਼ ਕਹਿੰਦੀ ਕਹਿੰਦੀ ਇਸ ਤਰ੍ਹਾਂ ਰਾਮ ਦੇ ਵਿੱਚ ਹੀ ਉਹ ਲੀਨ ਹੋ ਗਈ। ਇਹ ਸਾਧੂ ਦੀ ਜੁਗਤੀ ਦੇ ਮੁਤਾਬਕ ਉਹ ਉਸ ਰਾਮ ਦੇ ਨਾਲ ਜੁੜ ਗਈ, ਉਸ ਤੋਤੇ ਨੂੰ ਰਾਮ ਰਾਮ ਕਹਿੰਦੀ ਹੋਈ ਅਤੇ ਉਸ ਦਾ ਉਧਾਰ ਹੋ ਗਿਆ। ਤੋ ਸਤਿਗੁਰੂ ਜੀ ਇੱਥੇ ਸਾਨੂੰ ਇਹੀ ਉਪਦੇਸ਼ ਕਰਦੇ ਹਨ, ਸੰਗਤ ਕਾ ਗੁਣ ਬਹੁਤ ਅਧਿਕਾਈ, ਕਿ ਸੰਗਤ ਕਰਨ ਦੇ ਬਹੁਤ ਹੀ ਗੁਣ ਹਨ। ਉਸ ਵੇਸ਼ਵਾ ਨੇ ਸਿਰਫ ਥੋੜੇ ਚਿਰ ਲਈ ਉਸ ਸਾਧੂ ਦੀ ਸੰਗਤ ਕੀਤੀ। ਸਾਧੂ ਨੇ ਜੁਗਤੀ ਵਰਤੀ, ਉਸ ਨੂੰ ਇੱਕ ਤੋਤਾ ਦੇ ਦਿੱਤਾ ਕਿ ਇਸ ਨੂੰ ਤੂੰ ਵਾਹਿਗੁਰੂ ਰਾਮ ਰਾਮ ਕਹੇਂਗੀ ਤਾਂ ਇਹ ਵੀ ਅੱਗੋਂ ਰਾਮ ਰਾਮ ਕਹੇਗਾ, ਤੂੰ ਹਰ ਰੋਜ਼ ਇਸ ਨੂੰ ਰਾਮ ਰਾਮ ਕਹਿਲਾਣਾ ਹੈ। ਇਸ ਤਰ੍ਹਾਂ ਉਹ ਪੜ੍ਹਾਈ ਗਈ, ਉਸ ਨੂੰ ਰਾਮ ਰਾਮ ਬੁਲਾਈ ਗਈ ਅਤੇ ਉਸ ਗਣਕਾ ਦਾ ਉਧਾਰ ਹੋ ਗਿਆ। ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਣਕ ਉਧਾਰੇ। ਪਰਸਨ ਪਰਸ ਪਏ ਕੁਬਜਾ ਕੋ, ਲੈ ਬੈਕੁੰਠ ਸਿਧਾਰੇ। ਕੁਬਜਾ ਜਿਸ ਤੱਕ ਕਿ ਕੁੱਬ ਨਿਕਲਿਆ ਹੋਇਆ ਸੀ। ਕੰਸ ਜੋ ਸੀ ਉਸ ਦੀ ਇਹ ਦਾਸੀ ਸੀ, ਕ੍ਰਿਸ਼ਨ ਦਾ ਮਾਮਾ ਕੰਸ। ਤੋਂ ਇਹ ਹਰ ਰੋਜ਼ ਅਤਰ ਤੋੜ ਕੇ ਕੰਸ ਦੇ ਲਈ ਲਿਆਉਂਦੀ। ਇੱਕ ਦਿਨ ਉਹ ਕ੍ਰਿਸ਼ਨ ਜੀ ਨੂੰ ਕੰਸ ਨੇ ਮਥੁਰਾ ਵਿੱਚ ਬੁਲਾਇਆ। ਉਹ ਰੱਥ ਤੇ ਜਾ ਰਹੇ ਸਨ ਤੇ ਇਹ ਕੁਬਜ਼ਾ ਜੋ ਸੀ, ਕੁਬਜ਼ਾ ਉਸ ਦਾ ਕੁੱਬ ਨਿਕਲਿਆ ਹੋਇਆ ਸੀ, ਬਿਲਕੁਲ ਕੁੱਬੀ ਹੋਈ ਹੋਈ ਸੀ। ਉਹ ਉੱਥੋਂ ਲੰਘੀ, ਜਦੋਂ ਉਸਨੇ ਕ੍ਰਿਸ਼ਨ ਜੀ ਨੂੰ ਦੇਖਿਆ ਤਾਂ ਉਸਨੇ ਆਪਣੇ ਹੱਥ ਦੇ ਵਿੱਚ ਹਾਰ ਸੀ, ਉਹ ਅੱਗੇ ਹੋ ਕੇ ਹਾਰ ਕ੍ਰਿਸ਼ਨ ਜੀ ਦੇ ਪਾਉਣ ਲੱਗੀ, ਪਰ ਉਹ ਕੁੱਬ ਨਿਕਲਣ ਕਰਕੇ ਉਹਨਾਂ ਦੇ ਸਿਰ ਦੇ ਉੱਤੇ ਉਹ ਹਾਰ ਪਾਇਆ ਹੀ ਨਹੀਂ ਗਿਆ ਉਹਦੇ ਕੋਲੋਂ। ਜਦੋਂ ਕ੍ਰਿਸ਼ਨ ਜੀ ਨੇ ਦੇਖਿਆ ਕਿ ਇਹਨਾਂ ਇਸ ਦੇ ਵਿੱਚ ਤਾਂ ਬਹੁਤ ਹੀ ਪਿਆਰ ਹੈ, ਉਸਨੇ ਕ੍ਰਿਸ਼ਨ ਜੀ ਨੂੰ ਚੋਆ, ਚੰਦਨ, ਅਤਰ ਵੀ ਬਖਸ਼ਿਸ਼ ਕੀਤੇ। ਤਾਂ ਕ੍ਰਿਸ਼ਨ ਜੀ ਨੇ ਕੀ ਕੀਤਾ ਕਿ ਕੁਬਜਾ ਦੇ ਅੰਗੂਠੇ ਦੇ ਉੱਤੇ ਆਪਣਾ ਪੈਰ ਰੱਖ ਕੇ ਉਸ ਦੀ ਠੋਡੀ ਨੂੰ ਤਾਂਹ ਨੂੰ ਚੱਕਿਆ ਤੇ ਉਹਦਾ ਕੁੱਬ ਕੱਢ ਦਿੱਤਾ।
ਉਸ ਦਾ ਕੁੱਬ ਨਿਕਲ ਗਿਆ ਤੇ ਉਸਨੇ ਉਹ ਕ੍ਰਿਸ਼ਨ ਜੀ ਦੇ ਹਾਰ ਪਾਇਆ। ਪਰ ਜਦੋਂ ਉਹ ਪਰਸਣ ਪਰਸ, ਸਭ ਤੋਂ ਵੱਡੀ ਪਰਸ ਸਪਰਸ਼ ਜੋ ਸੀਗੀ ਕ੍ਰਿਸ਼ਨ ਜੀ ਦੀ, ਉਸ ਕੁਬਜਾ ਦੇ ਨਾਲ, ਪੈਰ ਦੇ ਨਾਲ ਲੱਗੀ, ਤਾਂ ਉਸ ਨੂੰ ਸਾਰਾ ਹੀ ਗਿਆਨ ਹੋ ਗਿਆ ਅਤੇ ਉਹ ਕੁਬਜਾ ਤਰ ਗਈ, ਉਸ ਦਾ ਕੁੱਬ ਵੀ ਨਿਕਲ ਗਿਆ ਅਤੇ ਉਸ ਸੰਸਾਰ ਤੋਂ ਤਰ ਗਈ। ਇਹ ਹੈ ਸਤਿਗੁਰੂ ਜੀ ਜੋ ਕਹਿੰਦੇ ਹਨ, ਸੰਗਤ ਕਾ ਗੁਣ ਬਹੁਤ ਅਧਿਕਾਈ। ਇਹ ਸੰਗਤ ਜੋ ਕਿਸੇ ਦੀ ਸੰਗਤ ਮਿਲਦੀ ਹੈ, ਇਹ ਸੰਗਤ ਦੇ ਹੀ ਸਾਰੇ ਫਲ ਹਨ। ਪੜ ਸੂਆ ਗਣਕ ਉਧਾਰੇ, ਪਰਸਣ ਪਰਸ ਪਏ ਕੁਬਜਾ ਕੋ। ਪਰਸਨ ਸ੍ਰੇਸ਼ਟ ਪਰਸ, ਸ੍ਰੇਸ਼ਟ ਛੂਹ, ਜਦੋਂ ਕ੍ਰਿਸ਼ਨ ਜੀ ਨੇ ਉਸ ਕੁਬਜਾ ਦੇ ਪੈਰ ਦੇ ਅੰਗੂਠੇ ਉੱਤੇ ਆਪਣਾ ਪੈਰ ਰੱਖਿਆ, ਉਹਨਾਂ ਦੀ ਸਪਰਸ਼ ਪ੍ਰਾਪਤ ਹੋਈ, ਚਰਨਾਂ ਦੀ ਛੋਹ ਪ੍ਰਾਪਤ ਹੋਈ। ਪਰਸਣ ਪਰਸ ਪਏ ਕੁਬਜਾ ਕੋ, ਲੈ ਬੈਕੁੰਠ ਸਿਧਾਰੇ। ਉਹ ਬੈਕੁੰਠ ਦੇ ਵਿੱਚ ਪਹੁੰਚ ਗਈ, ਅਰਥਾਤ ਉਸ ਦੀ ਸਾਰੀ ਮੁਕਤੀ ਹੋ ਗਈ, ਉਸ ਨੂੰ ਪਰਮਾਤਮਾ ਦੇ ਦਰਸ਼ਨ ਹੋ ਗਏ, ਉਸ ਵਾਹਿਗੁਰੂ ਦੇ ਦਰਸ਼ਨ ਹੋ ਗਏ। ਤੋ ਇਹ ਅਸ਼ਟਪਦੀ ਦੇ ਵਿੱਚ ਸਤਿਗੁਰੂ ਸਾਨੂੰ ਇਹ ਉਪਦੇਸ਼ ਕਰਦੇ ਹਨ ਕਿ ਸੰਗਤ ਦੇ ਫਲ ਕੀ ਹਨ। ਸੰਗਤ ਦੇ ਵਿੱਚ ਜੁੜਨ ਦੇ ਨਾਲ ਉਹ ਸਾਰੇ ਦੈਵੀ ਗੁਣ ਸਾਨੂੰ ਪ੍ਰਾਪਤ ਹੋ ਜਾਂਦੇ ਹਨ। ਸੰਗਤ ਤੋਂ ਬਿਨਾਂ ਅੰਦਰ ਮੈਲ ਹੀ ਮੈਲ ਚੜ੍ਹ ਜਾਂਦੀ ਹੈ। ਤੋ ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਬਾਣੀ ਦੇ ਰਾਹੀਂ ਗੁਣ ਗਾਈਏ, ਆਪਣੀ ਸੁਰਤ ਨੂੰ ਬਾਣੀ ਦੇ ਵਿੱਚ ਜੋੜ ਕੇ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਈਏ, ਤਾਂ ਜੋ ਸਾਡੇ ਉੱਤੇ ਵੀ ਉਸ ਵਾਹਿਗੁਰੂ ਦੀ ਕਿਰਪਾ ਹੋਵੇ ਅਤੇ ਸਾਡਾ ਜੋ ਜਨਮ ਹੈ ਉਹ ਵੀ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।